ਮਨਜੋਤ ਇੰਨਾ ਧੋਖੇਬਾਜ਼ ਹੋ ਸਕਦਾ ਆ, ਮੈਂ ਕਦੇ ਸੋਚਿਆ ਨਹੀਂ ਸੀ। ਇੰਨਾ ਪਿਆਰ ਕਰਨ ਵਾਲਾ ਇਨਸਾਨ ਇੱਕ ਪੈਰ 'ਤੇ ਬਦਲ ਜਾਊਗਾ।
ਮਨਪ੍ਰੀਤ ਫੋਨ ਕੀਤਾ ਸੀ?
ਹਾਂਜੀ ਦੀਦੀ, ਮੈਂ ਫੋਨ ਕਰਨ ਡਈ ਸੀਗੀ ਕਿ ਆਇਓ ਫਿਰ ਗੁਰਵਰ ਨੂੰ ਲੈ ਜਿਓ ਨਾ ਤੁਸੀਂ, ਮੈਂ ਫਿਰ ਜਾਣਾ ਸੀਗਾ ਕਿਤੇ।
ਹਾਂਜੀ। ਅੱਛਾ।
ਹਾਂ।
ਤੇ ਆਫਿਸ ਗਏ ਸੀ ਫਿਰ?
ਹਾਂਜੀ, ਗਈ ਸੀ ਫਿਰ ਮੈਂ ਕੱਲ।
ਹੂੰ।
ਤੇ ਉੱਥੇ ਫਿਰ ਨਾ ਉਹਦੇ ਆਫਿਸ ਵਾਲੀਆਂ ਆਈਆਂ ਸੀਗੀਆਂ।
ਹੂੰ ਹੂੰ।
ਉੱਥੇ ਅਚਾਨਕ ਜੇ ਆ ਗਈਆਂ, ਸੁੱਖ ਨੂੰ ਮੈਂ ਬੜਾ ਹੀ ਫੋਨ ਕੀਤਾ ਪਰ ਆਈ ਨਹੀਂ ਉਹ।
ਅੱਛਾ।
ਤੇ ਕਹਿੰਦੀ ਬਾਰ-ਬਾਰ ਇੱਕ ਹੀ ਗੱਲ ਕਰਨ ਦਾ, ਉਹ ਤੇ ਗੱਲ ਉਹੀ ਕਰਦੀ ਬਾਰ-ਬਾਰ ਵੀ ਮੈਮ ਤੁਸੀਂ ਯਕੀਨ ਮੰਨੋ ਜਾਂ ਨਾ ਮੰਨੋ ਹਨਾ, ਪਰ ਮੈਨੂੰ ਉਹ ਉਹਦੀਆਂ ਗੱਲਾਂ ਤੇ ਮੈਂ ਨਹੀਂ ਯਕੀਨ ਕੀਤਾ।
ਹੂੰ ਹੂੰ। ਹੂੰ।
ਤੇ ਕੱਲ ਜਿਹੜੀ ਸਟਾਫ ਮੈਂਬਰ ਆਈ ਨਾ ਉਹਦੀ ਦੂਸਰੀ ਸੀਗੀ, ਤੇ ਉਹਨੇ ਜਿਹੜੀ ਕੁੜੀ ਦਾ ਨਾਂ ਲਿਆ ਨਾ, ਉਹਦੀ ਮੈਂ ਦੋ ਤਿੰਨ ਵਾਰੀ ਚੈਟ ਪੜ੍ਹੀ ਸੀ ਮਨਜੋਤ ਦੇ ਫੋਨ ਦੇ ਵਿੱਚ।
ਹਾਂਜੀ।
ਤੇ ਮੈਂ ਮਨਜੋਤ ਨੂੰ ਜਦੋਂ ਵੀ ਪੁੱਛਿਆ ਕਿ ਮਨਜੋਤ ਇਹ ਕੀ ਗੱਲ ਆ ਤੁਹਾਡੀ ਹਨਾ, ਮਨਜੋਤ ਨੇ ਕਹਿਣਾ ਇਦਾਂ ਦੇ ਮਨਪ੍ਰੀਤ ਬੜੇ ਫੇਕ ਮੈਸੇਜ ਆਉਂਦੇ ਹੁੰਦੇ ਆ।
ਅੱਛਾ।
ਤੇ ਉਹ ਕੁੜੀ ਨੇ ਮੈਸੇਜ ਕੀਤਾ ਹੁੰਦਾ ਸੀਗਾ, ਤੂੰ ਕੀ ਮਨਪ੍ਰੀਤ ਦੇ ਮਗਰ ਪਿਆ ਵਾ, ਕਿੰਨੀ ਸਿੰਪਲ ਜੀ ਆ, ਘਰੇਲੂ ਟਾਈਪ ਆ, ਤੇ ਤੇਰੀ ਪਰਸਨੈਲਿਟੀ ਨਾਲ ਨਹੀਂ ਜੱਚਦੀ, ਏਦਾਂ ਉੱਦਾਂ ਬਹੁਤ ਕੁਛ ਉਹਨੇ ਬੋਲਿਆ ਹੁੰਦਾ ਸੀ ਮੇਰੇ ਬਾਰੇ ਨੈਗੇਟਿਵ ਜਿਹਾ ਹੀ।
ਹੂੰ। ਹੂੰ।
ਤੇ ਮੈਂ ਮੈਂ ਕਹਿਣਾ ਇਹਨੂੰ ਮਨਜੋਤ ਨੂੰ ਵੀ ਇਹਦੇ ਮੈਸੇਜ ਕਿੱਦਾਂ ਦੇ ਆਉਂਦੇ ਆ ਤੁਹਾਨੂੰ ਹਨਾ, ਤੇ ਉਹਨਾਂ ਨੇ ਉਹਨਾਂ ਨੇ ਮੇਰੇ ਸਾਹਮਣੇ ਫੜ ਕੇ ਤੇ ਮੈਸੇਜ ਡਿਲੀਟ ਕਰ ਦੇਣੇ ਕਿ ਲੈ ਮੇਰੇ ਵੱਲੋਂ ਤਾਂ ਕੋਈ ਰਿਪਲਾਈ ਨਹੀਂ ਨਾ ਹੈਗਾ।
ਹਾਂਜੀ। ਹੂੰ।
ਤੇ ਹੁਣ ਅੱਗੇ ਮੈਨੂੰ ਕੀ ਪਤਾ ਕਿ ਰਿਪਲਾਈ ਕਰਦੇ ਹੀ ਕਿ ਨਹੀਂ ਹੀ ਕਰਦੇ, ਮੈਂ ਤੇ ਉਹੀ ਯਕੀਨ ਕਰ ਲੈਣੀ ਸੀ ਵੀ ਮਨਜੋਤ ਨੇ ਮੇਰੇ ਸਾਹਮਣੇ ਮੈਸੇਜ ਡਿਲੀਟ ਕਰਤੇ ਆ।
ਅੱਛਾ। ਹੂੰ। ਤੁਸੀਂ ਯਕੀਨ ਰੱਖਦੇ ਸੀ ਨਾ ਭਾਜੀ ਤੇ ਹਨਾ, ਤੇ ਹੁਣ ਬੰਦੇ ਦੇ ਦਿਲ ਦਾ।
ਹਾਂਜੀ, ਹੁਣ ਮੈਨੂੰ ਇਹ ਨਹੀਂ ਵੀ ਸਮਝ ਲੱਗੀ ਵੀ ਕੀ ਚੱਕਰ ਆ ਕੀ ਨਹੀਂ। ਤੇ ਜਦੋਂ ਉਹਨੇ ਨਾਮ ਲਿਆ ਨਾ, ਤੇ ਮੈਨੂੰ ਉਸੇ ਵੇਲੇ ਹੀ ਮਤਲਬ ਮੇਰੇ ਦਿਮਾਗ ਦੇ ਵਿੱਚ ਆ ਗਿਆ ਕਿ ਕਿਤੇ ਇਹ ਗੱਲ ਸੱਚ ਤੇ ਨਹੀਂ ਆ।
ਹੂੰ। ਹਾਂ ਵੀ ਪਹਿਲੇ ਵੀ ਮੈਸੇਜ ਆਉਂਦੇ ਸੀ ਉਹਦੇ ਹਨਾ।
ਹੂੰ ਇੱਕ ਤੇ ਹੁੰਦਾ ਵਾ ਨਾ ਕਿ ਮਤਲਬ ਪਤਾ ਹੀ ਨਾ ਹੋਵੇ ਕੁਛ ਵੀ, ਜਿੰਨਾ ਚਿਰ ਤੱਕ ਸੁੱਖ ਕਹਿਣ ਡਈ ਸੀਗੀ ਓਨਾ ਚਿਰ ਤੱਕ ਮੈਨੂੰ ਤੇ ਮਤਲਬ ਮੈਂ ਯਕੀਨ ਮੈਂ ਆਪਣੇ ਦਿਲ ਤੋਂ ਤੁਹਾਨੂੰ ਕਹਿਣ ਡਈ ਕਿ ਮੈਂ ਮਤਲਬ ਮਾੜਾ ਜਿੰਨਾ ਵੀ ਨਹੀਂ ਦਿਲ ਮੇਰੇ ਨੇ ਕਿਹਾ ਵੀ ਮਨਜੋਤ ਗਲਤ ਵਾ।
ਹੂੰ ਹੂੰ। ਹੂੰ ਹੂੰ ਯਕੀਨ ਤੇ ਸਾਨੂੰ ਵੀ ਨਹੀਂ ਸੀ ਆਉਂਦਾ ਸੀ ਤੇ ਮਨਜੋਤ ਭਾਈ ਨੂੰ ਬੜਾ ਹੀ ਚੰਗਾ ਸਮਝਦੇ ਸੀ ਕਿ ਚੱਲ ਬੜੇ ਚੰਗੇ ਭਰਾਵਾਂ ਵਾਂਗੂ ਬੁਲਾਣਾ ਉਹਨਾਂ ਨੇ ਵੀ, ਚਲੋ ਬੁਲਾਣਾ।
ਹਾਂਜੀ,
ਤੇ ਪਰ ਬੰਦੇ ਦੇ ਦਿਲ ਦਾ ਕੀ ਪਤਾ ਹੋਣਾ ਕਦੋਂ।
ਉਹ ਵੀ ਬਿਲਕੁਲ ਐ ਪੂਰਾ ਭੈਣਾਂ ਵਾਂਗੂ ਹਨਾ, ਤੇ ਮਤਲਬ ਲੱਗਾ ਹੀ ਨਹੀਂ ਸੀਗਾ ਕਦੀ ਵੀ ਜਿੱਦਾਂ ਵੀ ਇੱਥੇ ਕਿਸੇ ਪ੍ਰਤੀ ਉਹ ਇਦਾਂ ਰੱਖਣਗੇ ਨਿਗਾਹ, ਕੁਛ ਵੀ ਨਹੀਂ।
ਹੂੰ। ਹਾਂ ਹਾਂ। ਹਾਂਜੀ।
ਪਰ ਇਹ ਨਹੀਂ ਮੈਨੂੰ ਸਮਝ ਲੱਗੀ ਵੀ ਵੀ ਚਲੋ ਬੰਦਾ ਹੁੰਦਾ ਵਾ ਗਲਤ, ਇੱਕ ਦਿਨ ਰਹਿ ਲਿਆ, ਦੋ ਦਿਨ ਰਹਿ ਲਿਆ, ਵੀ ਤੁਸੀਂ ਘਰ ਨੂੰ ਵਾਪਸ ਆਓ।
ਆਪੇ ਆਪਣਾ ਬੱਚਾ ਵੀ ਘਰ ਬਾਹਰ ਹੈ।
ਆਹੋ, ਬੱਚਾ ਵੇਖੋ ਤੁਸੀਂ ਕਿੰਨੀਆਂ ਗੱਲਾਂ ਹੋ ਜਾਂਦੀਆਂ ਵਾ।
ਹੂੰ।
ਮੈਨੂੰ ਤੇ ਹੁਣ ਸੋਚ ਸੋਚ ਕੇ ਇਹ ਹੁੰਦੀ ਆ, ਚਲੋ ਮੈਂ ਤੇ ਜਿੱਦਾਂ ਮਰਜ਼ੀ ਔਖੀ ਸੌਖੀ ਬਰਦਾਸ਼ਤ ਕਰੂੰਗੀ, ਤੇ ਕੱਲ ਨੂੰ ਮੇਰੇ ਬੱਚੇ ਦੇ ਅੱਗੇ ਇਹ ਗੱਲਾਂ ਆਉਣੀਆਂ।
ਹਾਂਜੀ। ਹੂੰ। ਗੱਲਾਂ ਆਉਣੀਆਂ ਆ, ਜਿੰਨੇ ਨੀ ਉਹਨੇ ਇਹੀ ਗੱਲ ਕਹਿਣੀ ਆ, ਤੇਰੇ ਪਾਪਾ ਏਦਾਂ ਹੀ ਹਨਾ।
ਹੂੰ ਤੇ ਇੱਕ ਗੱਲ ਮੈਨੂੰ ਹੋਰ ਹੁੰਦਾ ਆ ਕਿ ਜੇ ਤੇ ਮਨਜੋਤ ਇਕੱਲੇ ਆ ਗਏ ਫੇਰ ਤੇ ਚਲੋ ਹਨਾ ਠੀਕ ਆ, ਵੀ ਬੰਦਾ ਦੋ ਦਿਨ ਲੜਦਾ ਘੁਲਦਾ ਵਾ ਵੀ ਹਾਂ ਵੀ ਤੂੰ ਕੀ ਕੀਤਾ ਕੀ ਨਹੀਂ ਕੀਤਾ, ਵੀ ਕਿਉਂ ਗਲਤੀ ਕੀਤੀ ਆ ਹਨਾ, ਤੇ ਉਹ ਵੀ ਆਪਣੀ ਗੱਲ ਦੱਸੂਗਾ ਵੀ ਮੈਂ ਇਦਾਂ ਤੇ ਹਨਾ ਜਿੱਦਾਂ ਵੀ ਆ, ਵੀ ਮੈਨੂੰ ਇਦਾਂ ਉਹ ਗੱਲ ਹੀ ਜਾਂ ਜੇ ਗੱਲ ਸੀਗੀ।
ਹੂੰ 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 ਕਿਉਂ ਗਲਤੀ ਕੀਤੀ ਆ। ਹੂੰ
ਪਰ ਮੈਨੂੰ ਵਿੱਚੋਂ ਵਿੱਚ ਇਹ ਹੋਣ ਡਿਆ ਵੀ ਜੇ ਕਿਤੇ ਨਾਲ ਉਹਦੇ ਕੋਈ ਆ ਗਈ ਤੇ ਫਿਰ ਮੈਂ ਕੀ ਕਰੂੰਗੀ।
ਹੂੰ ਹੂੰ ਨਹੀਂ ਲੈ ਕੇ ਆਂਦੇ, ਭਾਜੀ ਨੂੰ ਵੀ ਹੋਣਾ ਹੀ ਆ ਕਿ ਸਾਰਿਆਂ ਨੇ ਫਿਰ ਗੱਲਾਂ ਕਰਨੀਆਂ। ਨਹੀਂ ਲੈ ਕੇ ਆਂਦੇ, ਇੰਨਾ ਤੇ ਚਲੋ ਯਕੀਨ ਹੈ ਹੀ ਆ ਵੀ ਇਦਾਂ ਦਾ ਬਾਹਰ ਬਾਹਰ ਚਲੋ ਹੋਣਗੇ ਤੇ ਘਰ ਤੇ ਨਹੀਂ ਲੈ ਕੇ ਆਂਦੇ। ਤੇ ਫਿਰ ਉਹ ਪੁਲਿਸ ਕੇਸ ਦਾ ਕੀ ਬਣਿਆ?
ਪੁਲਿਸ ਵੀ ਇਸ ਤੇ ਦੀਦੀ ਡੈਡੀ ਨੇ ਕਰਤਾ ਆ ਏਦਾਂ। ਫਿਰ ਮੈਂ ਡੈਡੀ ਨੂੰ ਦੱਸਿਆ ਸੀਗਾ ਵੀ ਡੈਡੀ ਜੀ ਮਨਜੋਤ ਆਉਂਦੇ ਨਹੀਂ ਪਏ ਘਰ, ਤੇ ਵੀ ਕਹਿੰਦੇ ਆ ਏਦਾਂ ਕੁੜੀ ਵੱਲ ਵੀ ਨਾਲ ਗਈ ਆ ਹਨਾ।
ਹੂੰ ਹੂੰ ਹਾਂਜੀ। ਹੂੰ
ਹੁਣ ਡੈਡੀ ਕਹਿੰਦੇ ਵੀ ਪਹਿਲਾਂ, ਮੈਂ ਕਿਹਾ ਵੀ ਪਹਿਲਾਂ ਤਾਂ ਇਹੋ ਜਿਹਾ ਮੈਨੂੰ ਕੁਛ ਵੀ ਨਹੀਂ ਪਤਾ, ਵੀ ਮੈਂ ਐਵੇਂ ਹਨਾ ਤੁਹਾਨੂੰ ਵੀ ਝੂਠ ਹੀ ਕਵਾਂ ਕਿ ਮੈਨੂੰ ਏਦਾਂ, ਮੈਂ ਤੇ ਆ ਮੈਸੇਜਾਂ ਬਾਰੇ ਕੁਛ ਨਹੀਂ ਦੱਸਿਆ ਡੈਡੀ ਨੂੰ, ਵੀ ਨਾ ਹੀ ਮੈਨੂੰ ਪਤਾ ਸੀਗਾ ਜਦੋਂ ਮੇਰੀ ਡੈਡੀ ਨਾਲ ਗੱਲ ਹੋਈ ਹਨਾ।
ਹੂੰ ਹੂੰ ਹਾਂਜੀ।
ਫਿਰ ਡੈਡੀ ਕਹਿੰਦੇ ਕਿ ਜ਼ਿਆਦਾ ਰੌਲਾ ਨਾ ਪਾਵੀਂ ਤੇ ਮੈਂ ਮਤਲਬ ਮੈਨੂੰ ਗੁਪਤ ਤੌਰ ਤੇ ਪਤਾ ਕਰ ਲੈਣ ਦੇ, ਵੀ ਫਿਰ ਤੁਹਾਨੂੰ ਪਤਾ ਹੀ ਆ ਆਫਿਸਰ ਹਨਾ ਵੀ ਬਦਨਾਮੀ ਵੀ ਬੜੀ ਹੋ ਜਾਂਦੀ ਆ, ਤੇ ਫਿਰ ਤੁਹਾਨੂੰ ਪਤਾ ਲਿੰਕ ਤੇ ਹੈ ਹੀ ਆ ਹਨਾ ਵੱਡੇ ਵੱਡੇ ਆਫਿਸਰਸ ਨਾਲ ਵੀ।
ਹੂੰ ਅੱਛਾ। ਬਦਨਾਮੀ ਹੋ ਜਾਂਦੀ ਹੈ। ਹੂੰ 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 ਹਾਂਜੀ।
ਤੇ ਕਹਿੰਦੇ ਕਿ ਕੋਈ ਨਹੀਂ ਮੈਂ ਵੀ ਪਤਾ ਕਰਵਾਉਂਗਾ, ਤੇ ਜੇ ਪਤਾ ਲੱਗ ਗਿਆ ਤੇ ਹੋ ਸਕਦਾ ਵਾ ਵੀ ਫਿਰ ਕੋਈ ਖਬਰੀ ਵਿੱਚ ਵੀ ਹੁੰਦਾ ਆ ਹਨਾ, ਵੀ ਜੇ ਮੈਂ ਆਪਣਾ ਵੀ ਦੱਸਦੀ ਰਹੀ ਸਾਰਿਆਂ ਨੂੰ।
ਹੂੰ ਹੂੰ ਹਾਂ ਹਾਂ।
ਹੁਣ ਵੇਖੋ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ ਵਾ ਤੇ ਕੀ ਨਹੀਂ ਆਉਂਦਾ।
ਆਹ ਚਲੋ ਜੇ ਕੀਤਾ ਕੇਸ ਤੇ ਚਲੋ ਵਿੱਚੋਂ ਵਿੱਚ ਪਤਾ ਕਰ ਲੈਣਗੇ ਕੀ ਹੈ ਨਾ।
ਹਾਂਜੀ।
ਹੂੰ ਹੂੰ ਹੂੰ।
ਹਮ। ਤੇ ਮੈਂ ਨਾ ਜਾਣਾ ਸੀਗਾ ਅੱਜ ਫਿਰ, ਤੇ ਮੈਂ ਕਿਹਾ ਫਿਰ ਮੈਂ ਹਾਂ ਹਾਂਜੀ।
ਹਾਂਜੀ। ਕੋਈ ਨਹੀਂ, ਮੈਂ ਰੱਖ ਲੈਂਦੀ ਹਾਂ। ਗੁਰਵਰ ਨੂੰ ਕੋਈ ਨਹੀਂ ਖੇਡਦਾ ਰਹਿਣਾ ਉਹਨੇ।
ਹਮ। ਚਲੋ ਦੀਦੀ ਤੁਸੀਂ ਹੁਣ ਹਮ
ਪਰ ਭਾਜੀ ਨੇ ਗਲਤੀ ਬੜੀ ਕੀਤੀ ਆ ਨਾ ਕਿ ਜਿਹੜਾ ਦੱਸਿਆ ਵੀ ਨਹੀਂ ਕਿਸੇ ਨੂੰ ਵੀ ਮੈਂ ਇੱਦਾਂ ਆ, ਤੇ ਹੁਣ ਮੁਸ਼ਕਲ ਬੜੀ ਤੁਹਾਨੂੰ ਆਉਣ ਡਈ ਆ।
ਹਮ ਹੁਣ ਡੈਡੀ ਜੀ ਕਹਿੰਦੇ ਸੀਗੇ ਵੀ ਤੂੰ ਹੁਣ ਵੀ ਆਪਣਾ ਬਿਜ਼ਨਸ ਵੇਖ, ਵੀ ਹੁਣ ਘਰੇ ਢੇਰੀ ਢਾਹ ਕੇ ਬੈਠਿਆਂ ਕੁਛ ਨਹੀਂ ਬਣਨਾ।
ਹੂੰ ਹਾਂਜੀ।
ਤੇ ਹੁਣ ਮੈਂ ਵੀ ਸੋਚਿਆ ਵਾ ਕਿ ਜੇ ਉਹ ਕੁੜੀ ਏਦਾਂ ਕਹਿੰਦੀ ਸੀਗੀ ਕਿ ਮਨਪ੍ਰੀਤ ਦੇਸੀ ਆ, ਸਿੰਪਲ ਵਾ, ਏਦਾਂ ਵਾ ਓਦਾਂ ਵਾ, ਮੈਂ ਕਿਹਾ ਜਦ ਤੱਕ ਨਹੀਂ ਆਉਂਦੇ ਤਦ ਤੱਕ ਮੈਂ ਵੀ ਪ੍ਰੂਫ ਕਰਦੀ ਆ ਨਾ।
ਹਾਂਜੀ।
ਜ਼ਰੂਰੀ ਨਹੀਂ ਕਿ ਐਜੂਕੇਟਡ ਬੰਦਾ ਜਿਹੜਾ ਉਹ ਵੀ ਵਾਲ ਕਟਾ ਲਓ ਤੇ ਜਾਂ ਫੈਸ਼ਨ ਕਰ ਲਓ ਫੇਰ ਹੀ ਆ।
ਹੂੰ ਫੇਰ ਹੀ ਹਾਂਜੀ।
ਮੈਨੂੰ ਤਾਂ ਕਦੇ ਜ਼ਰੂਰਤ ਹੀ ਨਹੀਂ ਮਹਿਸੂਸ ਹੋਈ ਸੀਗੀ ਕਿ ਮੈਂ ਘਰੋਂ ਬਾਹਰ ਜਾਣਾ ਵਾ ਜਾਂ ਵੀ ਮਤਲਬ ਹਰ ਇੱਕ ਲੋੜ ਤੇ ਘਰੇ ਪੂਰੀ ਹੋਣ ਡਈ ਸੀਗੀ।
ਹਾਂਜੀ। ਘਰੇ ਪੂਰੀ ਹੋ ਜਾਂਦੀ ਸੀ।
ਹਮ,
ਚਲੋ ਹੁਣ ਤੁਹਾਨੂੰ ਵੇਖਣੇ ਪੈਣਾ ਆ ਨਾ।
ਹਾਂਜੀ।
ਤੇ ਕੋਈ ਨਹੀਂ, ਤੁਸੀਂ ਜਾਇਆ ਕਰੋ ਤੇ ਗੁਰਵਰ ਮੈਂ ਰੱਖ ਲਾਂ ਕਰਾਂਗੀ।
ਠੀਕ ਹੈ।
ਹਾਂਜੀ।
ਤੂੰ ਮੇਰੀ ਗੱਡੀ ਵਿੱਚ ਪੱਠੇ ਖਾਣ ਡਈ ਆ, ਮੈਂ ਤੇ ਗੱਡੀ ਚਲਾਉਣੀ ਸੀ।
ਮੈਂ ਕਿੱਥੇ ਆ?
ਗੱਡੀ ਨਾ ਚਲਾ, ਕਿੱਥੇ ਆ ਤੂੰ? ਆ ਫੜ ਧਾਰ ਕੱਢ।
ਬੀਬੀ, ਉਹ ਕਹਿੰਦੀ ਆ
ਧਾਰ ਕੱਢਣੀ ਜਿੱਦਾਂ ਅਸੀਂ ਰੋਜ਼ ਕੱਢਦੇ ਅੱਗੇ, ਉਦਾਂ ਕੱਢਣੀ, ਤੈਨੂੰ ਪਤਾ ਨਹੀਂ ਲੱਗਦਾ?
ਤਾਰ ਇੱਥੋਂ ਕੱਢਣੀ ਆ, ਕੰਨਾ ਨਹੀਂ।
ਲੈ ਹਾਏ ਹਾਏ ਵੇ ਸ਼ਦਾਈਆ, ਸ਼ਦਾਈਆਂ ਦਾ ਸ਼ਦਾਈ ਰਿਆ ਤੂੰ ਤੇ ਤੇਰਾ ਪਤਾ ਨਹੀਂ ਦਿਮਾਗ ਕਾਹਦਾ ਵਾ।
ਤੇ ਤਾਰ ਕਿੱਦਾਂ ਕੱਢਣੀ ਆ?
ਧਾਰ ਇੱਧਰ ਵੇਖ, ਤੈਨੂੰ ਦੱਸਾਂ, ਇੱਥੇ ਬਾਲਟੀ ਰੱਖ ਕੇ ਨਾ, ਪਹਿਲਾਂ ਮੇਰੀ ਵੱਲ ਵੇਖ ਲੈ, ਏਦਾਂ ਬਾਲਟੀ ਰੱਖ ਕੇ ਥਣ ਧੋਣੇ ਆ, ਮੁੜ ਕੇ ਇੰਜ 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 ਕਰਕੇ ਕੱਢਣੀ ਤੇ ਦੁੱਧ ਆ ਜਾਣਾ ਆਪੇ।
ਉਹਨੇ ਗਿੱਲਾ ਹੋ ਜਾਣਾ ਵਾ।
ਚੱਲ ਬਹਿ ਤੇ ਸਹੀ ਤੂੰ, ਗਿੱਲਾ ਹੋਇਆ ਨਾ ਮੈਨੂੰ ਗਾੜੀ ਮੱਤਾਂ ਦੇਣ ਡਿਆ, ਅਕਲ ਤੈਨੂੰ ਆਪ ਨੂੰ ਨਹੀਂ ਹੈਗੀ ਮਾਸਾ ਵੀ।
ਕਿੱਦਾਂ ਬਹਿਣਾ ਵਾ?
ਮੈਨੂੰ ਨਹੀਂ ਪਤਾ ਕਿੱਦਾਂ ਬਹਿਣਾ, ਬਹਿ ਜਿੱਦਾਂ ਬਹਿ ਹੁੰਦਾ।
ਮੈਂ ਚੌਂਕੜੀ ਮਾਰ ਕੇ ਬਹਿ ਜਾ।
ਚੌਂਕੜੀ ਮਾਰਦਾ ਤੇ ਲੱਖ ਆਹ ਤੇਰੇ ਮਰ ਜਾਣੀ, ਤੇਰੇ ਤੇ ਚੜ ਜਾਣੀ ਤੇਰੀ ਮਾਂ ਏ।
ਕਿੱਦਾਂ ਬਹਿਣਾ ਫਿਰ?
ਚੱਲ ਚੱਜ ਨਾਲ ਬਹੁ ਪੈਰਾਂ ਭਾਰ।
ਮੈਂ ਦੂਜੇ ਪਾਸੇ ਬਹਿਣਾ ਵਾ।
ਸੜ ਗਈ ਕਿਸਮਤ ਸਾਡੀ, ਇਹ ਕਿੱਥੋਂ ਲੈਣ ਦਾ ਫਿੱਟੇ ਹਾਲ ਨਹੀਂ ਤੇਰਾ।
ਇਹ ਤਾਂ ਮਾਰਦੀ ਆ।
ਤੇ ਮਾਰਨਾ ਹੀ ਇਹਨੇ ਕੀ ਕਰਨਾ, ਬੰਦਿਆਂ ਵਾਲਾ ਕੰਮ ਕਰਨ ਡਿਆ ਤੂੰ ਕੋਈ।
ਤੇ ਕਿੱਦਾਂ ਕੱਢਣੀ ਹੋਰ?
ਹੱਦ ਹੋ ਗਈ ਤੇਰੇ ਵਾਲੀ, ਤੂੰ ਅਟਕਾ ਕੇ ਰੱਖ ਦਿੱਤੀ ਆ। ਇਹਦੇ ਨਾਲ ਚੰਗਾ ਹੀ ਮੈਂ ਆਪ ਕੱਢ ਲੈਂਦੀ। ਤੈਨੂੰ ਕਹਿ ਕਹਿ ਕੇ ਉਹ ਸਾਰੇ ਕੰਮ ਕਰਾਉਂਦਾ ਵਾ ਤੇਰੇ ਕੋਲੋਂ, ਜਿਹੜਾ ਵੀ ਕੋਈ ਉਹ ਤੈਨੂੰ ਕਹਿ ਕਹਿ ਕੇ ਕਰਾਉਂਦਾ ਵਾ।
ਤੇ ਤਾਰ ਹੁੰਦੀ ਕੀ ਆ?
ਮੈਨੂੰ ਨਹੀਂ ਪਤਾ ਕੀ ਹੁੰਦੀ ਆ, ਪਰਾਂ ਹੋ ਜਾ ਹੁਣ।
ਇਹਨੇ ਸੁਸੂ ਕਰਨਾ, ਇੱਥੋਂ ਬਾਲਟੀ ਭਰ ਲਓ।
ਹਾਏ ਹਾਏ ਲੱਲਾ, ਚੁੱਪ ਕਰ ਜਾ।
ਆਪੇ ਕੱਢ ਲੋਗੇ ਲੱਲਾ।
ਨੀ ਖਲੋ ਜਾ ਨੀ ਭੈਣਾ,
ਤੇ ਬੀਬੀ, ਤੈਨੂੰ ਕਿਹੜੀ ਆਉਂਦੀ ਆ?
ਉਹ ਬਿਮਾਰੀ ਫੜ ਗੰਦ ਪਾਇਆ ਤੂੰ ਜਿਹੜਾ ਹੁਣ ਜਿਹੜਾ ਚਾਹ ਪੀਣੀ ਸਵੇਰੇ ਜਿੱਥੋਂ ਮਰਜੀ।
ਤੇ ਮੈਨੂੰ ਕਿਉਂ ਮਾਰਦਾ ਈ ਆ?
ਤੂੰ ਮੱਝ ਟਕਾ ਕੇ ਰਾਤੀ ਪੁੱਠੇ ਸਿੱਧੇ ਬੰਨੇ ਪਏ ਨੇ, ਤੈਨੂੰ ਅਕਲ ਨਹੀਂ ਹੈਗੀ ਤੈਨੂੰ ਮਾਸਾ ਵੀ?
ਤੇ ਮੈਨੂੰ ਨੀ ਪਤਾ ਕੀ ਉਹ ਤਾਰ ਹੁੰਦੀ ਕੀ ਆ।
ਤੂੰ ਰੋਜ਼ ਕੱਢਦੇ ਨਹੀਂ ਆਪਾਂ, ਤੂੰ ਵੇਖਦਾ ਨਹੀਂ ਆ? ਐਦਾਂ ਹੀ ਪੈਂਦੇ ਆ ਥਾਂ ਤੇ ਥਾਂ ਫੜ ਕੇ।
ਤੇ ਪਾਣੀ ਕੱਢਣਾ ਵਾ।
ਹਾਏ ਵੇ ਰੱਬਾ, ਘਰੋਂ ਖਾ ਕੇ ਕੌਣ ਲੱਲਾ।
ਇਹਨਾਂ ਨੂੰ ਕੋਈ ਲੱਪੀ ਜਾਨੀ ਵੀ ਆ।
ਤੂੰ ਮੇਰੀ ਵੀ ਹੱਡੀ ਪਸਲੀ ਤੜਾਵੇਂਗਾ, ਤੂੰ ਚੰਗਾ ਬੰਦਾ ਵਾ। ਜਾ ਦਫਾ ਜਾ ਇੱਥੋਂ,
ਮੇਰੀ ਉਹ ਗੱਡੀ ਲਈ ਇਹਨੇ, ਮੈਂ ਗੱਡੀ ਲੈਣੀ ਆ ਆਪਣੀ।
ਜਾ ਲੱਲਾ ਗੱਡੀ ਫੜ ਲਾ, ਜਾ ਫੜ ਲਾ।
ਮੈਂ ਖੇਡਣਾ ਗੱਡੀ ਨੂੰ।
ਹੱਦ ਹੋ ਗਈ ਤੇਰੇ ਵਾਲੀ।
ਇਹਨੇ ਮੇਰੀ ਗੱਡੀ ਲੈ ਲਈ ਆ, ਮੈਂ ਖੇਡਣਾ ਨੀ ਗੱਡੀ ਨਾਲ।
ਤੂੰ ਵੀ ਛੱਡਣਾ ਵਾ।
ਚੱਲ ਬਸ ਕਰ, ਫੜ ਬਾਲਟੀ ਹੁਣ ਕੱਢ ਫੇਰ। ਇਹਦੀ ਤਾਂ ਲੱਤ ਬਾਂਹ ਤੜਾਵਾਂ ਤੇਰੀ ਹੁਣ, ਮੰਜੇ ਤੇ ਤਾਂ ਪਵੇਂਗਾ ਹੀ ਨਾ, ਫੇਰ ਤਾਂ ਤੈਨੂੰ ਸੁੱਟ ਕੇ ਆਵਾਂਗੇ ਜਿੱਥੋਂ ਲਿਆਂਦਾ ਵਾ। ਆ ਫੜ, ਕੱਢ ਧਾਰ ਹੁਣ।
ਤੇ ਤਾਂ ਜ਼ਰੂਰੀ ਉੱਥੋਂ ਕੱਢਣੀ ਆ? ਕੰਨਾਂ ਨਾਲ ਕੱਢ ਲਓ।
ਤੇ ਦੁੱਧ ਚਾਹੀਦਾ ਮੈਨੂੰ, ਜਿੱਥੋਂ ਮਰਜ਼ੀ ਕੱਢ ਕੇ ਲਿਆ ਜਾ।
ਦੁੱਧ ਵਾਲੀ ਨਾਲੀ ਕਿੱਥੇ ਦੀ? ਦੁੱਧ ਵਾਲੀ ਕੋਈ ਨਾਲੀ ਹੈ ਨਹੀਂ ਇਹਦੇ।
ਉਹਨੂੰ ਪੁੱਛ ਆਪਣੇ ਭਾਪੇ ਨੂੰ ਜਿਹੜਾ ਤੈਨੂੰ ਲੈ ਕੇ ਆਇਆ ਵਾ ਨਾ, ਉਹਦੇ ਕੋਲ ਅਗਲਾ ਸਿੱਖਦਾ ਨਾ ਪੱਠੇ ਪਾਉਣ ਦੀਆਂ, ਹੋਰ ਕੰਮਾਂ ਦੀਆਂ। ਜਾ ਜਾ ਕੇ ਦੁੱਧ ਵਾਲੀ ਨਾਲੀ ਪੁੱਛ ਲੈ ਕਿੱਥੇ ਆ।
ਦੁੱਧ ਦੇ ਦੇ। ਹਾਂ, ਦੁੱਧ ਐਂਦੀ ਕੱਢ ਦੇ, ਕੱਢ ਦੇ, ਕੱਢ ਦੇ, ਦੁੱਧ ਦੇ ਦੇ, ਦੁੱਧ ਦੇ ਦੇ। ਪੱਠੇ ਵੀ ਖਾਈਏ ਨਹੀਂ, ਦੁੱਧ ਦੇ ਦੇ। ਹਾਂ।
ਵੱਜਣ ਤਾਂ ਤੇਰੇ ਵਾਲੀਆਂ ਵਾਂ। ਤੂੰ ਤਾਂ ਬਾਲਟੀ ਖਰਾਬ ਕਰਤੀ ਸਾਰੀ, ਦੋਹਰੇ ਮਾਂਜ ਕੇ ਲਿਆਉਣੀ ਪੈਣੀ, ਬਿਮਾਰੀ ਪੈਣੀ ਆ।
ਪਾਪਾ ਜੀ ਨੇ ਲੱਗਦਾ ਪਾਠ ਕਰ ਲਿਆ। ਮੈਂ ਗਰਮ ਗਰਮ ਫੁਲਕਾ ਪਾ- ਫੜਾ ਹੀ ਨਾ ਆਵਾਂ ਪਹਿਲਾਂ, ਖਾ ਲੈਣਗੇ ਗਰਮ ਗਰਮ, ਠੰਡਾ ਹੋ ਜਾਏ ਮੁੜ ਕੇ ਖਾਧਾ ਨਹੀਂ ਜਾਂਦਾ। ਮੱਖਣ ਵੀ ਪਾ ਹੀ ਦਿੰਨੀ ਵਿੱਚ। ਚੱਲ ਇਦਾਂ ਹੀ ਦੇ ਦਿੰਨੀ ਆ, ਆਪੇ ਪਾਪਾ ਜੀ ਜਿੰਨਾ ਪਾਉਣਾ ਹੋਊਗਾ ਪਾ ਲੈਣਗੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਪਾ ਜੀ, ਫੁਲਕਾ ਛਕ ਲਓ।
ਲੈ ਲੈਣ ਦੇ ਬੇਟਾ।
ਹਾਂਜੀ, ਆ ਮੱਖਣ ਜਿੰਨਾ ਪਾਉਣਾ ਹੋਊਗਾ ਪਾ ਲਿਓ।
ਤਾਂ ਰੱਖ ਲੈ, ਕੋਈ ਨਹੀਂ, ਰੱਖ ਦੇ ਇੱਥੇ, ਪਾ ਦੇ, ਪਾ ਦੇ, ਕੋਈ ਨਹੀਂ।
ਹਾਂਜੀ, ਠੀਕ।
ਕੱਢ ਲਈ ਧਾਰ?
ਨਹੀਂ।
ਨਹੀਂ, ਉਟਰੰਗੀ ਆ।
ਹਾਂਜੀ।
ਚੱਲ ਕੋਈ ਨਹੀਂ, ਕੱਢ ਲਈ।
ਪਾਪਾ, ਆਹ ਇਹ ਪੀੜ ਬੜੀ ਹੋਣੀ ਹੈ, ਮੈਂ ਰੋਟੀ ਖਾਣੀ ਹੈ।
ਕੀ ਹੋਇਆ ਵਾ?
ਰੋਟੀ ਖਾਣੀ ਹੈ।
ਉਹ ਗੱਲ ਸੁਣ, ਗੱਲ ਸੁਣ ਮੇਰੀ। ਤੇਰੀ ਜੁਰਤ ਕਿੱਦਾਂ ਪੈ ਗਈ ਮੇਰੇ ਗਾੜੀ ਥਾਲੀ ਚੁੱਕਣ ਦੀ?
ਤੇ ਪਾਪਾ, ਮੈਨੂੰ ਭੁੱਖ ਲੱਗੀ ਆ।
ਅਜੇ ਤੱਕ ਮੈਂ ਆਪਣੇ ਬੱਚੇ ਨੂੰ ਬੁਰਕੀ ਨਹੀਂ ਲਾਉਣ ਦਿੱਤੀ। ਤੂੰ ਜਿਹੜੀ ਮਾਲਾ ਦਾ ਮੰਗਾ ਫਿਰ ਤੂੰ ਉੱਥੇ ਹੀ ਪਰੋਇਆ ਜਾਣਾ।
ਮੇਰੇ ਢਿੱਡ ਪੀੜ ਹੋਣ ਡਈ ਆ।
ਦੁੰਦਰ, ਕੱਢ ਰਜਾਈ, ਬਿਸਤਰਾ, ਜੋ ਵੀ ਕੱਢਣਾ, ਮੰਜਾ ਡਾਹੇਗਾ ਉੱਥੇ ਹੀ। ਇਹ ਘਰ ਮਾਰਨ ਵਾਲਾ ਹੀ ਨਹੀਂ ਗਏ। ਕਰਦਾ ਕੀ ਆ? ਗਾੜੀਓ ਮੇਰੇ ਥਾਲੀ ਚੁੱਕ ਲਈ ਇਹਨੇ।
ਮੇਰੇ ਢਿੱਡ ਪੀੜ ਹੋਣੀ ਭੁੱਖ ਨਾਲ।
ਤੇ ਮਿਲ ਜਾਂਦੀ ਰੋਟੀ ਵੀ।
ਆ ਲੈ ਫੜ, ਝੁਲਸ ਲਾ ਹੁਣ, ਖਾ ਲਾ।
ਰੁਕ ਜਾ, ਰੁਕ ਜਾ, ਇਹਨੂੰ ਮੈਂ ਦੂਜੇ ਭਾਂਡੇ ਦਵਾਂ, ਇਹਦੀ ਜਿਹੜੀ ਥਾਲੀ ਪਾਉਂਦੀ ਇਹਦੀ ਜਿਹੜੀ।
ਮੈਨੂੰ ਇਹ ਥਾਲੀ 'ਚ ਰੋਟੀ ਨਹੀਂ ਮਿਲਣੀ ਚਾਹੀਦੀ। ਆ ਵੀ ਥਾਲੀ ਹੁਣ ਇਹਨੂੰ ਦੇ ਦੇ, ਖਾ ਲੈਂਦੇ ਹੁਣ ਇਹਨੂੰ, ਖਾ ਲੈਂਦੇ ਇਹਨੂੰ। ਆ ਲੈ ਜਾ, ਲੈ ਹੜ, ਆ ਰੱਖ ਦੇ ਅੰਦਰ। ਕਰਦਾ ਕੀ ਆ ਇਹ? ਉਹ ਗੱਲ ਤੁਹਾਡੀ ਵੀ ਗੱਲ ਸੱਚੀ ਆ ਵੀ ਇਹਦੇ ਲਿਆਉਣ ਵਾਲਾ ਨਹੀਂ। ਮੈਨੂੰ ਕੀ ਪਤਾ ਇਹ ਏਦਾਂ ਕਰਨੀ ਸਾਡੇ ਨਾਲ।
ਬਾਬਾ, ਭੁੱਖ ਲੱਗੀ ਆ।
ਭੁੱਖ ਲੱਗੀ ਤੇ ਉਦਾਂ ਮੰਗ ਲੈ ਰੋਟੀ, ਮੇਰੇ ਗਾੜੀ ਚੁੱਕਣ ਦੀ ਕੀ ਲੋੜ ਸੀ ਤੈਨੂੰ?
ਤੇ ਤੂੰ ਪਾਪਾ ਨਹੀਂ ਮੇਰਾ?
ਪਾਪਾ ਨਹੀਂ ਤੇਰਾ, ਪਾਪਾ ਨਹੀਂ ਤੇਰਾ ਕਰੀ ਜਾਂਦਾ, ਮੂਡ ਖਰਾਬ ਕਰਕੇ ਰੱਖ ਦਿੱਤਾ ਹੀ ਉਹ। ਖਾ ਕੇ ਰੋਟੀ ਨਾ ਉੱਥੇ ਹੁਣ ਬਿਸਤਰੇ ਪੈ ਜੀ ਆਪਣੇ ਜਾ ਕੇ, ਇੱਥੇ ਅੰਦਰ ਵੜਨ ਦੀ ਲੋੜ ਕੋਈ ਨਹੀਂ ਗੀ, ਠੀਕ ਵਾ?
ਮੈਂ ਇੱਥੇ ਸੌਂਦਾ ਅੱਗੇ।
ਉਧਰ ਸੋਣਾ, ਉਧਰ ਮੰਜਾ ਲਾਗੇ, ਚੰਗਾ? ਹੁਣ ਤੇਰਾ ਮੰਜਾ ਬਿਸਤਰਾ ਉੱਥੇ ਹੀ ਹੋਊਗਾ।
ਮੈਂ ਉੱਥੇ ਸੌਂ ਜਾਊਂਗਾ, ਉੱਥੇ ਉੱਥੇ ਕੀ ਆ?
ਆਹੋ,
ਮੈਂ ਮੱਝਾਂ ਨਾਲ ਗੱਲਾਂ ਕਰੂੰਗਾ।
ਜੇ ਤੇ ਰਹੇਗਾ ਠੀਕ ਤੇ ਤੈਨੂੰ ਮੈਂ ਰੱਖੂੰਗਾ, ਤੇ ਜੇ ਨਹੀਂ ਤੇ ਤੇਰਾ ਘਰ ਬਾਰ ਲੱਭ ਗਿਆ, ਤੇਰੇ ਘਰ ਵੜੂੰਗਾ ਮੈਂ ਤੈਨੂੰ।
ਆਹ ਘਰ ਮੇਰਾ ਹੀ ਆ।
ਚੰਗਾ, ਤੇਰਾ ਹੀ ਆ, ਖਾ ਲਾ ਹੁਣ।
ਪਤਾ ਨੀ ਪਾਪੇ ਨੂੰ ਕੀ ਹੋ ਗਿਆ ਅੱਜ, ਪਈ ਜਾਂਦਾ ਉਹ। ਇੱਧਰ ਮੱਝ ਨਹੀਂ ਪੈਂਦੀ ਫੂੰ ਫੂੰ ਕਰਕੇ।
ਮੈਂ ਲੱਗਦਾ ਵੀ ਇਹਨੂੰ ਲਿਆ ਕੇ ਗਲਤੀ ਕਰ ਲਈ ਹੈ। ਇਹਨੂੰ ਸਮਝ ਹੀ ਨਹੀਂ ਹੈ ਨੀਗੀ ਨਾ ਤੇ ਇਹਦਾ ਥਾਂ ਟਿਕਾਣਾ ਹੀ ਕੋਈ ਲੱਭਦਾ ਵਾ ਵੀ ਚਲੋ ਉਹਨਾਂ ਦੇ ਘਰ ਪਹੁੰਚਾਇਆ ਜਾਵੇ ਜਿਨ੍ਹਾਂ ਦਾ ਇਹ ਹੈਗਾ ਵਾ। ਸਾਡੇ ਘਰ ਵੀ ਆਣ ਕੇ ਲੜਾਈ ਪਾਈ ਇਹਨੇ, ਕਦੀ ਮੰਜੀ ਤੇ ਚੜ੍ਹ ਕੇ ਬਹਿ ਜਾਂਦਾ, ਕਦੀ ਮੇਰੇ ਗਾੜੀਓਂ ਥਾਲੀ ਚੁੱਕਦੀ ਵੇਖੋ। ਇਹਨੂੰ ਸ਼ਰਮ ਨਾ ਆਈ ਮੁੰਡੇ ਨੂੰ ਚੁੱਕਣ ਲੱਗਿਆ। ਥਾਣੇ ਤੇ ਮੈਂ ਜਾਣਾ ਨਹੀਂਗਾ, ਮੈਂ ਐਵੇਂ ਹੋਰ ਬਿਪਤਾ ਪਾ ਕੇ ਬਹਿ ਜਾ ਵੀ ਸਾਡੇ ਘਰ ਬੰਦਾ ਵਾ। ਇਹਦੇ ਮਾਂ ਪਿਓ ਨੇ ਮੈਨੂੰ ਲੱਗਦਾ ਇਹਨੂੰ ਅਕਲ ਹੀ ਨਹੀਂ ਸਿਖਾਈ, ਇਹਨੂੰ ਕੰਮ ਤੇ ਨਾ ਲਾਇਆ ਹੋਊਗਾ। ਲ- ਵੇਖਣ ਨੂੰ ਤਾਂ ਜੱਟਾਂ ਦਾ ਮੁੰਡਾ ਲੱਗਦਾ ਵਾ, ਇਹਨੇ ਕੰਮ ਹੀ ਨਹੀਂ ਕੀਤਾ ਹੋਣਾ। ਇਹ ਦੱਸ ਇਹ ਕਿੱਥੇ ਪਲ ਗਿਆ ਈ ਉਹ ਏਡਾ ਜਵਾਨ? ਕੁਛ ਨਹੀਂ ਹਾਲ ਇਹਦਾ ਵੀ। ਇਹਦਾ ਹੁਣ ਮੈਂ ਮੰਜਾ ਡਾਵਾਂ, ਚੁੱਕਾਂ ਇਹਨੂੰ ਤੇ ਖੜਾ ਉੱਤੇ।
ਸੁਮਨ।
ਹਾਂਜੀ ਮੰਮੀ।
ਚੰਗਾ ਆ ਹੁਣ ਤੇਰੇ ਪਾਪਾ ਜੀ ਨੇ ਖੁੰਬ ਠੱਪੀ ਐ ਇਹਦੀ ਤੇ ਇਹਦੇ ਸਿਰ ਤੇ ਹੀ ਚੜਦਾ ਜਾਂਦਾ ਵਾ। ਤੇ ਮੈਂ ਹਾਂ ਸਾਡੇ ਤੇ ਕਿਤੇ ਟੱਬਰ ਦੇ ਵਿੱਚੋਂ ਕਿਤੇ ਨਿਆਣੇ ਸਿਆਣੇ ਭਤੀਜੇ ਭਤੀਜੀਆਂ ਕਿਤੇ ਰਿਸ਼ਤੇਦਾਰਾਂ ਵਿੱਚੋਂ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ ਫੁੱਫੜ ਦੇ ਲਾਗੇ ਬਹਿ ਕੇ ਰੋਟੀ ਖਾ ਲੈਣੀ ਤੇ ਥਾਲੀ ਫੜਨੀ ਤੇ ਦੂਰ ਦੀ ਗੱਲ ਰਹਿ ਗਈ, ਕੌਲੀ ਫੜਨੀ।
ਹੂੰ।
ਤੇ ਇਹਨੇ ਵੇਖ ਕਿੱਡਾ ਹੌਸਲਾ ਕਰਕੇ ਤੇ ਥਾਲੀ ਫੜ ਲਈ ਕੁੜੀ ਉਹਦੇ ਕੋਲੋਂ।
ਚੰਗਾ ਮੰਮੀ ਜੀ, ਪਾਪੇ ਨੂੰ ਵੀ ਏਦਾਂ ਹੀ ਪਤਾ ਲੱਗੂਗਾ।
ਪਤਾ ਲੱਗੂਗਾ। ਇਹਨੇ ਪਹਿਲਾਂ ਮੈਂ ਹੀ ਰਕਾਤੀ ਉੱਥੇ ਪੁੱਤ, ਦੁੱਧ ਤੇ ਮੈਂ ਬਾਲਟੀ ਭਰ ਕੇ ਲਿਆਉਣੀ ਸੀ ਚੋ ਕੇ।
ਅੱਛਾ, ਤੁਸੀਂ ਦੁੱਧ ਨਹੀਂ ਚੋ ਕੇ ਲਿਆਏ?
ਕਿੱਥੇ, ਬਾਲਟੀ ਤੇ ਬਾਹਰ ਪਈ ਆ। ਆਂਦਾ ਉੜਕ ਗਈ, ਮੈਂ ਉਹਨੂੰ ਦੱਸਿਆ ਨੀ ਡਰਦੀ ਨੇ।
ਰੋਟੀ ਲੈ ਆਇਓ। ਵੇ ਕਿੱਦਾਂ ਗੱਲਾਂ ਕਰੀ ਜਾਂਦੀਆਂ ਆ, ਸਬਜ਼ੀ ਠੰਡੀ ਦਿੱਤੀ ਆ।
ਹਾਂ, ਤੂੰ ਪਲੰਘ ਤੇ ਚੜ ਕੇ ਬਹਿ ਗਿਆ ਵਾ, ਉੱਠ ਲੋ ਇੱਥੋਂ।
ਤੇ ਪਾਪਾ ਵੀ ਇੱਥੇ ਬਹਿ ਖਾਣ ਡਿਆ ਸੀ।
ਹਾਏ ਮੈਂ ਮਰ ਜਾਵਾਂ ਵੇ, ਤੈਨੂੰ ਉਹਨੇ ਛਿੱਤਰ ਮਾਰੇ ਤੇਰੇ ਸਿਰ 'ਚ। ਜੇ ਤੂੰ ਅੱਗੇ ਬਚ ਗਿਆ ਨਾ ਤੇ ਤੈਨੂੰ ਉਹਨੇ ਹੁਣ ਫੜਕਾ ਜਾਣਾ ਈ ਓ।
ਤੇ ਪਾਪਾ ਵੀ ਅੱਗੇ ਇੱਥੇ ਬੈਠਾ ਸੀ।
ਵੇ ਭਰਾਵਾ, ਆ ਨਾ ਜਾਵੇ, ਉੱਠ ਜਾ ਇੱਥੋਂ, ਲੈ ਜਾ, ਦਫਾ ਹੋ ਜਾ ਬਾਹਰ ਥਾਲੀ ਲੈ ਕੇ। ਹਾਂ, ਇਹ ਤੇ ਮਾਸਾ ਨਹੀਂ ਡਰਦਾ ਬਾਬਾ, ਇਹਨੂੰ ਪਤਾ ਨਹੀਂ ਲੱਗਣ ਡਿਆ ਕਿਸੇ ਗੱਲ ਦਾ। ਹੁਣ ਤੇਰੇ ਜੋ ਗੋਹੇ ਵਾਲੇ ਮੁਸ਼ਕਿਲ ਲੀੜੇ ਲੈ ਕੇ ਉੱਤੇ ਬਹਿ ਗਿਆ ਵਾ, ਹੁਣ ਚਾਦਰ ਲਾਉਣੀ ਪੈਣੀ ਆ। ਸਿਆਪਾ ਖਾਨਾ, ਅੱਧੀ ਰਾਤ ਆ ਮੁੰਡੇ ਨੇ ਤੇ ਕਿਤੇ ਨੂੰ ਇੰਨਾ ਪਰੇਸ਼ਾਨ ਕੀਤਾ ਵਾ।
ਪਤਾ ਨੀ ਬੀਬੀ ਨੂੰ ਅੱਜ ਕੀ ਹੋ ਗਿਆ, ਧੱਕੇ ਮਾਰੀ ਜਾਂਦੀ ਹੈ।
ਕਿੱਧਰ?
ਬਾਹਰ ਚੱਲਿਆ ਵਾਂ।
ਕਾਹਨਾ ਖਾਣ ਡਿਆ ਰੋਟੀ? ਮੇਰੇ ਨਾਲ ਤੂੰ ਚੰਗਾ, ਦੋ ਦੋ ਕੌਲੀਆਂ ਰੱਖੀਆਂ ਭਰਾ।
ਤੂੰ ਮੇਰੀ ਰੋਟੀ ਨਾ ਲਈ, ਮੈਨੂੰ ਅੱਗੇ ਬੜੀ ਭੁੱਖ ਲੱਗੀ ਆ, ਤੇ ਤੂੰ ਵੀ ਖਾ ਬੀਬੀ ਨੂੰ।
ਲੱਗੀ ਆ ਤੇ ਬਹਿ ਕੇ ਡੱਫਲਾ ਕਿਤੇ ਕਿ ਲਈ ਫਿਰਨ ਡਿਆ ਇਹਨੂੰ।
ਤੇ ਬੀਬੀ ਧੱਕੇ ਮਾਰਨ ਡਈ ਆ, ਤੂੰ ਵੀ ਚੱਲ ਅੰਦਰ, ਤੈਨੂੰ ਧੱਕੇ ਵੱਜਣੇ ਆ।
ਆਹੋ, ਬੀਬੀ ਐਵੇਂ ਧੱਕੇ ਮਾਰੂ ਮੈਨੂੰ।
ਸੋਨੂ ਆ ਜਾ, ਸੋਨੂ ਆ ਜਾ ਪੁੱਤ, ਇਹਦੇ ਨਾਲ ਮੂੰਹ ਨਾ ਲਾ ਤੂੰ ਇਹਨੂੰ, ਆ ਇੱਧਰ ਘਰ ਨੂੰ।
ਵੇਖ ਲਈ ਆ।
ਜੇ ਰੋਟੀਆਂ ਖਾਣੀਆਂ ਖਾ ਖਾ ਕੇ ਤੇ ਸਾਡੇ ਤੇ ਕਿੱਦਾਂ ਬੋਲਦਾ ਸਾਡੇ ਨਾਲ ਵੇ।
ਮੈਨੂੰ ਪੁੱਤ ਪੁੱਤ ਤੇ ਮੈਨੂੰ ਧੱਕੇ ਮਾਰਦੀ ਆ।
ਇਸ ਕਹਾਣੀ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਰਮਾਂ ਦਾ ਕੋਈ ਪਤਾ ਨਹੀਂ ਕਿਸ ਵੇਲੇ ਇਨਸਾਨ ਫਰਸ਼ ਤੋਂ ਉੱਠ ਕੇ ਅਰਸ਼ 'ਤੇ ਪਹੁੰਚ ਜਾਂਦਾ ਆ ਅਤੇ ਅਰਸ਼ ਤੋਂ ਫਰਸ਼ 'ਤੇ ਆਉਂਦੇ ਵੀ ਟਾਈਮ ਨਹੀਂ ਲੱਗਦਾ। ਅਤੇ ਜੇ ਕੋਈ ਕਿਸਮਤ ਦਾ ਮਾਰਿਆ ਕਿਸੇ ਦੇ ਹੱਥ ਲੱਗ ਜਾਂਦਾ ਆ ਤਾਂ ਉਸ ਇਨਸਾਨ ਨੂੰ ਕੀ ਕੀ ਤਸੀਹੇ ਝੱਲਣੇ ਪੈਂਦੇ ਆ, ਉਹ ਤੁਸੀਂ ਇਸ ਕਹਾਣੀ ਦੇ ਵਿੱਚ ਦੇਖੋਗੇ। ਤੁਸੀਂ ਆਪਣੇ ਆਸ-ਪਾਸ ਝਾਤੀ ਮਾਰੋ, ਤੁਹਾਨੂੰ ਇੱਦਾਂ ਦੇ ਮਜ਼ਲੂਮ ਬਹੁਤ ਮਿਲ ਜਾਣਗੇ।
ਭਰਾਵਾ ਇੱਥੇ ਬਹਿ ਗਿਆ ਦੀਵਾਨ ਬੈੱਡ ਤੇ।
ਤੇ ਜਦੋਂ ਅੰਦਰ ਬੈੱਡਰੂਮ 'ਚ ਸਵਾਲਿਆ ਸੀ ਤੇ ਦੀਵਾਨ ਬੈੱਡ ਕੀ ਆਂਦਾ ਉਹਨੂੰ?
ਪਹਿਲੋਂ ਪਰ ਪਹਿਲੋਂ ਇੱਥੇ, ਤੇ ਜਦੋਂ ਤੇਰੇ ਪਾਪੇ ਨੇ ਰੋਟੀ ਫੜਾਈ ਨਾ ਤੇ ਥਾਲੀ ਖੋਹ ਕੇ ਬਹਿ ਗਿਆ, ਖਾਣ ਬਹਿ ਗਿਆ।
ਅੱਛਾ।
ਉਹਨੇ ਉਹ ਬੜਾ ਦਿਵਾਲਿਆ, ਪਤਾ ਨਹੀਂ ਹੁਣ ਪਤਾ ਨਹੀਂ ਮੈਨੂੰ ਉਹਨੇ ਕੀ ਕਹਿਣਾ, ਮੈਂ ਤੇ ਆਪ ਡਰਨ ਡਈ ਭਾਈ ਮੇਰੇ ਦਿਵਾਲੇ ਹੋਏ ਮੁੜ ਕੇ। ਪਰ ਮੈਂ ਥੋੜਾ ਉਹਨੂੰ ਕਿਹਾ ਵੀ ਤੂੰ ਆ ਜਾ ਅੰਦਰ। ਤੇ ਜਦੋਂ ਉਹ ਗੁੱਸੇ ਗੁੱਸੇ ਹੋ ਕੇ ਬਾਹਰ ਚਲ ਗਿਆ ਨਾ, ਅਸੀਂ ਅੰਦਰ ਡਈਆਂ ਗੱਲਾਂ ਕਰਨ ਤੇ ਰੋਟੀ ਮੰਗੀ ਮੈਂ ਦੇਣ ਆਈ ਤੇ ਇੱਥੇ ਜਾ ਕੇ ਬੈਠਾ।
ਹੂੰ।
ਆਂਦਾ ਪਾਪਾ ਵੀ ਇਦਾਂ ਹੀ ਖਾਂਦਾ ਵਾ। ਹੁਣ ਮੈਂ ਉਹਨੂੰ ਬਾਹਰ ਭਜਾਇਆ ਈ ਓ ਵੀ ਦਫਾ ਹੋ ਜਾ ਭਰਾਵਾ, ਨਿਕਲ ਜਾ ਬਾਹਰ ਤੇ ਸਾਨੂੰ ਨਾ ਛਿੱਤਰ ਪਵਾਵੀਂ।
ਮੈਂ ਵੀ ਆਖਾਂ ਪਤਾ ਨਹੀਂ ਇਹਨੂੰ ਕਿੰਨੇ ਦੋ ਦੋ ਕੋਲੀਆਂ ਰੱਖਤੀਆਂ, ਨਾਲ ਪਨੀਰ ਉੱਤੇ ਮੱਖਣ ਪਾਇਆ ਇੰਨਾ।
ਦਹੀਂ ਵੱਖਰਾ ਸਭ ਕੁਝ। ਤੇਰੇ ਪਾਪਾ ਜੀ ਨੂੰ ਰੋਟੀ ਫੜਾਈ ਸੁਮਨ ਨੇ ਤੇ ਉਹ ਖੋ ਕੇ ਬਹਿ ਗਿਆ, ਤੇ ਕੀ ਕਰ ਸਕਦਾ ਸੀ ਉਹ ਵੇਲੇ ਉਹ? ਮੈਂ ਕਿਹਾ ਸਾਡੇ ਤੇ ਕਿਸੇ ਰਿਸ਼ਤੇਦਾਰਾਂ ਤੱਕ ਧੀਆਂ ਪੁੱਤਾਂ ਨੇ ਨਹੀਂ ਕਿਸੇ ਨੇ ਏਦਾਂ ਇਹਦੇ ਕੋਲੋਂ ਥਾਲੀ ਫੜੀ, ਤੇ ਇਹ ਸ਼ਦਾਈ ਨੂੰ ਕਿੱਦਾਂ ਜੁਰਤ ਪੈ ਗਈ ਇਹਦੀ?
ਪਾਪਾ ਦਾ ਵੀ ਚਾਦਰ ਤੇ ਨਹੀਂ ਬਹਿਣ ਦਿੰਦਾ ਕਿਸੇ ਨੂੰ, ਤੇ ਹੁਣ ਥਾਲੀ ਕਿੱਦਾਂ ਦੇਤੀ?
ਉਹ ਹੈ ਚਾਦਰ ਹੀ ਚੁੱਕਣ ਡਈ। ਹੁਣ ਮੈਂ ਰਹਿਣ ਤੀ, ਮੈਂ ਹੁਣ ਨਾ ਇੱਥੇ ਕੋਈ ਦਿਓ ਭਰਾਵਾ, ਸਵੇਰੇ ਧੋਤੀ ਜਾਊਗੀ ਚਾਦਰ। ਚੱਲ ਬਹੁਤ, ਤੈਨੂੰ ਵੀ ਰੋਟੀ ਲਿਆ ਕੇ ਦੇਵਾਂ ਪੁੱਤ, ਤੂੰ ਵੀ ਖਾ।
ਪਤਾ ਨਹੀਂ ਕਿੱਥੋਂ ਲਿਆਂਦਾ ਗਰੋਹ ਜਿਹਾ।
ਖਾਲੀ ਰੋਟੀ ਖਾ ਲਈ ਆ?
ਖਾ ਲਈ ਆ।
ਉਹ ਹੀ ਮੰਜਾ ਡਾਹਤਾ, ਬਿਸਤਰਾ ਤੇਰਾ ਘਲਾ ਦਿੰਨੇ ਆ। ਤੇ ਆ ਮਹੀਂ ਨੂੰ ਹੁਣ ਅੰਦਰ ਬੰਨ੍ਹ ਦੇ, ਇਹ ਨਹੀਂ ਕਿ ਹੁਣ ਚੂਣੀ।
ਮੈਂ ਮੈਂ ਪਾਪਾ ਇੱਥੇ ਸੌਣਾ ਵਾ?
ਹੋਰ ਤੂੰ ਕਿੱਥੇ ਸੌਣਾ ਚਬਾਰੇ ਤੇ?
ਅੱਗੇ ਤੇ ਮੈਂ ਉੱਥੇ ਸੌਣਾ ਸੀ।
ਹੁਣ ਤੂੰ ਇੱਥੇ ਸੋਇਆ ਕਰਨਾ ਵਾ, ਠੀਕ ਨਹੀਂ?
ਠੀਕ ਆ।
ਆ ਮਹੀਂ ਨੂੰ ਫੜ ਕੇ ਤੇ ਅੰਦਰ ਬੰਨ੍ਹ ਦੇ ਹੁਣ, ਆ ਬੰਨ੍ਹ ਦੇ ਅੰਦਰ ਇਹਨੂੰ।
ਮੇਰੀ ਗੱਡੀ ਪਲਟਾਤੀ ਇਹਨੇ।
ਤੂੰ ਗੱਡੀ ਨੂੰ ਰੋਈ ਜਾ, ਮੈਂ ਰੋਟੀ ਨੂੰ ਰੋਣ ਡਿਆ।
ਪਾਪਾ, ਤੂੰ ਰੋਟੀ ਖਾਣ ਹੀ ਡਿਆ ਸੀ।
ਚੰਗਾ, ਬਹੁਤੀਆਂ ਮੇਰੇ ਨਾਲ ਬਕਵਾਸ ਨਾ ਕਰ ਮੇਰੇ ਨਾਲ। ਬੜੀ ਚਬੜ ਚਬੜ ਕਰੀ ਤੁਰਿਆ ਜਾਂਦਾ।
ਪਾਪਾ, ਭੂੰਡ ਖਾਦੇ ਆ?
ਕੀ
ਭੂੰਡ ਖਾਦੇ ਆ?
ਦੱਸਾਂ ਤੈਨੂੰ?
ਤੂੰ ਗੁੱਸੇ ਬੜਾ ਹੋਣ ਡਿਆ।
ਹੁਣ ਤੈਨੂੰ ਘਿਓ ਪਰੀਵਾ, ਮੈਂ ਤੈਨੂੰ ਗੁੱਸੇ ਨਾ ਹੋਵਾਂ ਤੇ ਤੂੰ ਮੇਰੇ ਨਾਲ ਸੋਹਣੀ ਕੀਤੀ ਆ। ਗੱਲਾਂ ਮਾਰਦਾ, ਗੜੀ ਜ਼ਬਾਨ ਲੜਾਉਂਦਾ ਮੇਰੇ ਨਾਲ।
ਮੇਰੇ ਨਾਲ ਰਾਤ ਗੱਲਾਂ ਕਰਨੀਆਂ ਹੀ ਆ, ਜੇ ਸੌਂ ਗਈ ਹੈ ਨਾ ਤੇ ਮੈਂ ਭਾਪੇ ਨੂੰ ਗੁੱਸੇ ਹੋਣਾ ਹੀ ਆ। ਗੱਲਾਂ ਕਰੋ ਮੇਰੇ ਨਾਲ। ਇੱਥੇ ਠੀਕ ਵਾ, ਇੱਥੇ ਨਾਗੂ ਬੜਾ ਅੱਜ ਗਰਮੀ ਇੱਥੇ ਲੱਗੂ, ਗਰਮੀ ਮੈਨੂੰ ਪੂਰੀ। ਤੇ ਮੈਂ ਇੱਦਾਂ ਸੌਂਗਾ? ਭਾਵੇਂ ਮੈਨੂੰ ਅੱਜ ਕੋਈ ਦੇ ਨਾ ਕੱਪੜਾ ਕੋਈ, ਵੇਖੀ ਜਾਊਗੀ, ਸੌਂ ਜਾਂਦੇ। ਕਿੱਦਾਂ ਫਿਰ? ਤੂੰ ਕਦੋਂ ਦੀ ਆਈ ਨਾ ਘਰ? ਤੈਨੂੰ ਵੀ ਕੁੱਟਦੇ ਹੁੰਦੇ ਆ? ਮੈਨੂੰ ਕਹਿੰਦੇ ਤੇਰਾ ਬਗਾਨਾ ਘਰ ਵਾ, ਕਹਿੰਦੇ ਨੇ ਤੈਨੂੰ ਚੁੱਕ ਕੇ ਲਿਆਂਦਾ ਇਦਾਂ ਹੀ। ਤੂੰ ਕਿੱਥੋਂ ਆਈ ਆਈ ਹੋ?
ਤੁਹਾਨੂੰ ਪਾਪਾ ਗੁੱਸੇ ਹੁੰਦਾ ਵਾ? ਬੀਬੀ ਗੁੱਸੇ ਹੁੰਦੀ ਆ? ਜਦੋਂ ਬੀਬੀ ਗੁੱਸੇ ਹੋ ਗਈ ਨਾ, ਤੂੰ ਸਿੰਗ ਮਾਰੀ ਉਹਦੇ, ਉਹਨੇ ਆਪੇ ਮੰਨ ਜਾਣਾ। ਸਿੰਗ ਮਾਰੀ ਢਿੱਡ 'ਚ ਕਰਕੇ।